ਮਾਨਯੋਗ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦੀ ਯਾਦ ਦੇ ਉਪਲਕਸ਼ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਅੱਜ ਪੀਏਯੂ ਦੇ ਵਿੱਚ ਕੀਤਾ ਜਾ ਰਿਹਾ ਹੈ। ਬੜੀ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਲਗਭਗ 20,000 ਜਿਹੜੇ ਨੇੜੇ ਤੇੜੇ ਸੰਗਤ ਅੱਜ ਇੱਥੇ ਮੌਜੂਦ ਹੈ ਔਰ ਛੋਟੇ ਬੱਚਿਆਂ ਤੋਂ ਲੈ ਕੇ ਔਰ ਬੜੇ ਬਜ਼ੁਰਗਾਂ ਤੱਕ ਸੰਗਤ ਇੱਥੇ ਹੈਗੀ ਹੈ। ਸ਼ੁਰੂ ਸ਼ੁਰੂ ਹੋਣ ਜਾ ਰਿਹਾ ਹੈ ਔਰ 1 ਘੰਟੇ ਦਾ ਡਿਊਰੇਸ਼ਨ ਹੈ ਸ਼ੋਅ ਦਾ ਔਰ ਮੈਨੂੰ ਲੱਗਦਾ ਹੈ ਲੋਕਾਂ ਨੂੰ ਇੱਕ ਬਹੁਤ ਚੰਗੀ ਜਿਹੜੀ ਹੈ ਸਿੱਖ ਇਸ ਪ੍ਰੋਗਰਾਮ ਤੋਂ ਮਿਲੂਗੀ।
ਕੌਮਾਂ ਉਹ ਜਹਾਨ ਤੇ ਜਿਉਂਦੀਆਂ ਨੇ ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜਾਏ। ਮੁੱਲ ਪੈਂਦਾ ਹੈ ਅੰਤ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ, ਭਾਵੇਂ ਕੱਲ੍ਹ ਪੈ ਜੇ। ਅਸੀਂ ਖੜ੍ਹੇ ਹਾਂ ਲੁਧਿਆਣਾ ਦੇ ਪੀਏਯੂ ਗਰਾਊਂਡ ਵਿਖੇ, ਜਿੱਥੇ ਪੰਜਾਬ ਸਰਕਾਰ ਵੱਲੋਂ ਸ਼ਹੀਦ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਪੰਜਾਬ ਪੱਧਰ ਤੇ, ਸਟੇਟ ਲੈਵਲ ਤੇ ਮਨਾਇਆ ਜਾ ਰਿਹਾ, ਉੱਥੇ ਲੁਧਿਆਣਾ ਦੇ ਵਿੱਚ ਅੱਜ laser and sound show ਦਿਖਾਇਆ ਜਾ ਰਿਹਾ। ਸਾਡੇ ਨਾਲ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ ਨਾਲ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ।
ਸਰ, ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ, ਕੀ ਕੀ ਖਾਸੀਅਤ ਹੈ ਅੱਜ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ?
ਅੱਜ ਮਾਨਯੋਗ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦੀ ਯਾਦ ਦੇ ਉਪਲਕਸ਼ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਅੱਜ ਪੀਏਯੂ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਬੜੀ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਲਗਭਗ 20,000 ਜਿਹੜੇ ਨੇੜੇ ਤੇੜੇ ਸੰਗਤ ਅੱਜ ਇੱਥੇ ਮੌਜੂਦ ਹੈ ਔਰ ਛੋਟੇ ਬੱਚਿਆਂ ਤੋਂ ਲੈ ਕੇ ਔਰ ਬੜੇ ਬਜ਼ੁਰਗਾਂ ਤੱਕ ਸੰਗਤ ਇੱਥੇ ਹੈਗੀ ਹੈ ਔਰ ਤੁਸੀਂ ਦੇਖ ਸਕਦੇ ਹੋ ਹੁਣ ਸ਼ੁਰੂ ਸ਼ੁਰੂ ਹੋਣ ਜਾ ਰਿਹਾ ਹੈ ਔਰ 1 ਘੰਟੇ ਦਾ ਡਿਊਰੇਸ਼ਨ ਹੈ ਸ਼ੋਅ ਦਾ ਔਰ ਮੈਨੂੰ ਲੱਗਦਾ ਹੈ ਲੋਕਾਂ ਨੂੰ ਇੱਕ ਬਹੁਤ ਚੰਗੀ ਜਿਹੜੀ ਹੈ ਸਿੱਖ ਇਸ ਪ੍ਰੋਗਰਾਮ ਤੋਂ ਮਿਲੂਗੀ।
ਅੱਗੇ ਜਸ਼ਨ ਹੁੰਦਾ ਸੀਗਾ, ਨਵੇਂ ਸਾਲ ਦਾ ਪ੍ਰੋਗਰਾਮ ਹੁੰਦਾ ਸੀਗਾ, ਉਦੋਂ ਲਾਈਟ ਸ਼ੋਅ, ਲੇਜ਼ਰ ਸ਼ੋਅ ਹੁੰਦੇ ਸੀਗੇ। ਅੱਜ ਪਹਿਲੀ ਵਾਰ ਦੇਖਿਆ ਜਾ ਰਿਹਾ ਸਰਕਾਰ ਵੱਲੋਂ ਜਿਹੜਾ ਸ਼ਹੀਦੀ ਦਿਹਾੜੇ ਤੇ ਜਿਹੜਾ ਸਾਊਂਡ ਐਂਡ ਲਾਈਟ ਸ਼ੋਅ ਕਰਾਇਆ ਜਾ ਰਿਹਾ। ਤੁਸੀਂ ਕੀ ਕਹਿਣਾ?
ਇਹ ਇੱਕ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਔਰ ਉਹਨਾਂ ਦੀ ਜਿਹੜੀ ਜੀਵਨ ਤੋਂ ਸਿੱਖਿਆ ਲੈਣ ਵਾਸਤੇ ਇਹ ਸ਼ੋਅ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ।
ਠੀਕ ਹੈ, ਸੋ ਇਹ ਸਨ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਜਿਨ੍ਹਾਂ ਨੇ ਕਿਹਾ ਵੀ ਇੱਕ ਭਵਿੱਖ ਦਾ ਨਾਲ ਜਿਹੜਾ ਇਹ ਲਾਈਟ ਸਾਊਂਡ ਵੱਲੋਂ 20,000 ਤੋਂ ਵੱਧ ਜਿਹੜੇ ਬੱਚੇ ਨੇ ਉਹ ਇਸ ਲਾਊਂਡ ਤੋਂ ਜੋ ਲਾਈਟ ਸਾਊਂਡ ਜਿਹੜਾ ਸਟਾਰਟ ਹੋ ਚੁੱਕਿਆ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਪੰਜਾਬ ਸਰਕਾਰ ਪੇਸ਼ ਕਰਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ।